ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਕਾਲਾ ਸੰਘਿਆ ਰੋਡ ਤੇ ਗਰੀਨ ਐਵਨਿਊ ਸੁਧਾਰ ਸਭਾ ਵੱਲੋਂ ਜਨਮਾਸ਼ਟਮੀ ਦਾ ਪ੍ਰੋਗਰਾਮ ਕੀਤਾ ਗਿਆ। ਪ੍ਰਧਾਨ ਲੱਖਾ ਸਿੰਘ ਅਤੇ ਉਹਨਾਂ ਦੇ ਨਾਲ chairman Sardar Gurvinder Singh Sangha, senior vice president Amanpreet Singh ji, Rinku Harbhajan Singh ji, vice president youth wing ਦੇ ਨੌਜਵਾਨ ਸਾਥੀ ਜਗਦੀਪ ਸਿੰਘ ਜੀ, ਪ੍ਰੇਮ ਸਿੰਘ ਜੀ, ਰਾਜੂ ਗੀਤਾ ਕਲੋਨੀ, ਪਿਆਰਾ ਲਾਲਜੀਤ ਸਿੰਘ ਕਲੋਨੀ, ਮਨਿੰਦਰ ਕੌਰ ਜੀ, ਪ੍ਰੈਜ਼ੀਡੈਂਟ ਈਸ਼ਵਰ ਕਲੋਨੀ, ਸ਼੍ਰੀ ਵਿਵੇਕ ਕੁਮਾਰ ਭੱਲਾ ਜੀ, ਸ਼੍ਰੀ ਰਾਜੇਸ਼ ਸ਼ਰਮਾ ਜੀ, ਸ਼੍ਰੀ ਲਵਲੀ ਜੀ, ਜਸਪ੍ਰੀਤ ਕੌਰ, ਸ਼ੀਤਲ ਰਾਜ ਰਾਣੀ, ਜਸਵੀਰ ਕੌਰ, ਬਲਵਿੰਦਰ ਕੌਰ, ਰਸ਼ਮੀ ਸ਼ਰਮਾ, ਸ਼੍ਰੀ ਅਮਨਪ੍ਰੀਤ ਸਿੰਘ ਜੀ, ਰਿੰਕੂ ਭਗਵਾਨ ਸ਼੍ਰੀ ਕ੍ਰਿਸ਼ਨ ਜੀ ਦੇ ਜਨਮ ਅਸ਼ਟਮੀ ਪ੍ਰੋਗਰਾਮ ਦਾ ਆਨੰਦ ਮਾਣਿਆ ਤੇ ਜਨਮਾਸ਼ਟਮੀ ਪ੍ਰੋਗਰਾਮ ਦੇ ਮੁੱਖ ਮਹਿਮਾਨ ਆਮ ਆਦਮੀ ਪਾਰਟੀ ਦੇ ਐਮਐਲਏ ਸਾਹਿਬ, ਉਹਨਾਂ ਦੇ ਬੇਟੇ ਸ਼੍ਰੀ ਅਤੁਲ ਭਗਤ ਜੀ ਪਹੁੰਚੇ। ਗਰੀਨ ਐਵਨਿਊ ਸੁਧਾਰ ਸਭਾ ਵੱਲੋਂ ਸੰਗਤਾਂ ਦੇ ਲਈ ਲੰਗਰ ਦਾ ਖਾਸ ਪ੍ਰਬੰਧ ਕੀਤਾ ਗਿਆ ਸੀ। ਪੱਤਰਕਾਰ ਵਰਿੰਦਰ ਦੀ ਰਿਪੋਰਟ।
ਲੱਖਾ ਸਿੰਘ।
ਹਾਂਜੀ, ਲੱਖਾ ਸਿੰਘ, ਕੀ ਪ੍ਰੋਗਰਾਮ ਕਿਹਦਾ ਅੱਜ ਦਾ ਜੀ?
ਅੱਜ ਪਹਿਲਾਂ ਤਾਂ ਸਮੁੱਚੇ ਜਗਤ ਨੂੰ ਭਗਵਾਨ ਸ੍ਰੀ ਕ੍ਰਿਸ਼ਨ ਦੇ ਜਨਮ ਦਿਨ ਦੀਆਂ ਸਾਰੇ ਹੀ ਲੁਕਾਈ ਨੂੰ ਲੱਖ ਲੱਖ ਵਧਾਈਆਂ। ਅੱਜ ਦੇ ਦਿਨ ਅਸੀਂ ਸਾਰੇ ਮੁਹੱਲਾ ਨਿਵਾਸੀ ਗਰੀਨ ਐਵਨਿਊ ਕਾਲਾ ਸੰਘਾ ਰੋਡ ਰਲ ਕੇ ਸਾਰੇ ਸਾਰੇ ਹੀ ਧਰਮਾਂ ਦੇ ਲੋਕ ਰਲ ਕੇ ਅਸੀਂ ਭਗਵਾਨ ਸ੍ਰੀ ਕ੍ਰਿਸ਼ਨ ਜੀ ਦਾ ਜਨਮ ਦਿਨ ਮਨਾ ਰਹੇ ਹਾਂ। ਸਾਨੂੰ ਸਾਰਿਆਂ ਨੂੰ ਵੀ ਬੜੀ ਖੁਸ਼ੀ ਹੈ, ਬਹੁਤ ਜ਼ਿਆਦਾ ਖੁਸ਼ੀ ਹੈ ਕਿ ਸਾਰੇ ਰਲ ਮਿਲ ਕੇ ਇਸ ਪ੍ਰੋਗਰਾਮ ਨੂੰ ਮਨਾ ਰਹੇ ਹਨ। ਮੈਂ ਗਰੀਨ ਐਵਨਿਊ ਦੀ ਸਮੁੱਚੀ ਟੀਮ ਨੂੰ ਵਧਾਈ ਦਿੰਦਾ ਹਾਂ, ਜਿਨ੍ਹਾਂ ਨੇ ਇਸ ਪ੍ਰੋਗਰਾਮ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲਿਆ ਹੈ। ਸਾਡੇ ਸਰਦਾਰ ਹਰਭਜਨ ਸਿੰਘ ਜੀ, ਜਗਦੀਪ ਜੀ, ਪ੍ਰੇਮ ਜੀ ਤੇ ਸਚਨ ਜੀ, ਹੋ- ਰਾਜੂ ਜੀ, ਬੀਬੀ ਨੂਰਾ ਜੀ, ਇਹਨਾਂ ਦਾ ਵੀ ਬਹੁਤ ਯੋਗਦਾਨ ਯੋਗਦਾਨ ਰਿਹਾ। ਰਸ਼ਮੀ ਜੀ, ਅ, ਰਜੇਸ਼ ਕੁਮਾਰ ਜੀ, ਸਾਡੇ ਸਾਰੇ ਹੀ ਕਲੋਨੀ ਦੇ ਪਤਵੰਤੇ ਸੱਜਣ, ਬਹੁਤ ਬਹੁਤ ਮੈਂ ਸਾਰਿਆਂ ਦਾ ਧੰਨਵਾਦ ਕਰਦਾ, ਜਿਨ੍ਹਾਂ ਦਾ ਕਿਸੇ ਦਾ ਨਾਮ ਵੀ ਰਹਿ ਗਿਆ ਹੋਵੇ। ਸਚਨ ਜੀ ਤੇ ਹੋਰ ਨਾਲ ਬੱਚੇ, ਬਜ਼ੁਰਗ, ਸਾਰੇ ਸਿਆਣੇ, ਪੱਤਰਕਾਰ ਜੀ, ਪਰ- ਪੱਤਰਕਾਰ ਵਰਿੰਦਰ ਜੀ ਦਾ ਮੈਂ ਸਭ ਤੋਂ ਪਹਿਲਾਂ ਜ਼ਿਆਦਾ ਸਾਰਿਆਂ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਸਾਡੇ ਇਸ ਪ੍ਰੋਗਰਾਮ ਨੂੰ ਚੈਨਲਾਂ ਦੇ ਮਾਧਿਅਮ ਰਾਹੀਂ ਸੰਗਤ ਤੱਕ ਪਹੁੰਚਾਉਣ ਦਾ ਯਤਨ ਯਤਨ ਕੀਤਾ ਹੈ।
ਆਪਣੀ ਕਲੋਨੀ ਦਾ ਨਾਂ ਕਲੋਨੀ ਦਾ ਨਾਮ ਬੋਲੋ।
ਸਾਡੀ ਕਲੋਨੀ ਗਰੀਨ ਐਵਨਿਊ, ਕਾਲਾ ਸੰਘਾ ਰੋਡ, ਜਲੰਧਰ।
ਠੀਕ।